ਕਰੀਮੁਲ ਕਮਾਲ ਹੈ। ਕਰੀਮੁਲ ਦਾ ਅਰਥ ਆਪਾਂ ਅਸੀਂ ਕੀਤਾ ਸੀ ਬਖਸ਼ਿਸ਼ ਕਰਨ ਵਾਲਾ, ਤੂੰ ਪੂਰਨ ਤੌਰ ਤੇ ਜੀਵਾਂ ਉੱਤੇ ਬਖਸ਼ਿਸ਼ ਕਰਨ ਵਾਲਾ ਹੈ। ਕਿ ਹੁਸਨੁਲ ਜਮਾਲ ਹੈ। ਜਮਾਲ ਦਾ ਅਰਥ ਨਾ ਕੋਮਲ। ਮੈਂ ਉਸ ਦਿਨ ਕਿਹਾ ਸੀ ਸੂਰਜ ਦੀਆਂ ਕਿਰਨਾਂ ਵਿੱਚ ਜਲਾਲ ਹੁੰਦਾ ਹੈ ਤੇ ਚੰਦਰਮਾ ਦੀ ਚਾਨਣੀ ਵਿੱਚ ਜਮਾਲ ਹੁੰਦਾ ਹੈ। ਇਹਦਾ ਮਤਲਬ ਕੋਮਲ, ਠੰਡਾ। ਵਾਹਿਗੁਰੂ ਜੀ ਤੇਰਾ ਚਿਹਰਾ ਇੰਨਾ ਸੋਹਣਾ ਹੈ, ਇੰਨਾ ਸੋਹਣਾ ਹੈ ਕਿ ਠੰਡ ਹੀ ਪੈ ਜਾਂਦੀ ਹੈ। ਹੁਸਨ ਜਮਾਲ ਹੋ। ਅੱਗੇ ਜੀ ਗਨੀਮੁਲ ਖਿਰਾਜ ਹੈ। ਸ਼ਬਦ ਹੈ ਗਨੀਬ, ਵੈਰੀ। ਇਹਦਾ ਖਿਰਾਜ ਦਾ ਅਰਥ ਹੁੰਦਾ ਟੈਕਸ ਲਾਣਾ, ਹਾਲਾ ਭਰਨਾ। ਗਨੀਮੁਲ ਖਰਾਜ ਹੈ, ਤੂੰ ਵੈਰੀਆਂ ਤੋਂ ਟੈਕਸ ਲਾਣਾ, ਹਾਲਾ ਭਰਨਾ ਉਹਨਾਂ ਨੂੰ। ਅੱਗੇ ਜੀ ਗੁਰੂ ਜੀ ਕਹਿੰਦੇ ਗਰੀਬੁਲ ਨਿਵਾਜ ਹੈ। ਗਰੀਬ ਦਾ ਆਪਾਂ ਸਮਝਦੇ ਹਾਂ ਨੀ, ਗਰੀਬ ਜਿਹਦੇ ਕੰਗਾਲ ਕਹਿੰਦੇ ਆ। ਨਿਵਾਜ ਦਾ ਅਰਥ ਹੈ ਵਡਿਆਈ ਦੇਣੀ। ਵਾਹਿਗੁਰੂ ਦੁਸ਼ਮਣਾਂ ਨੂੰ ਟੈਕਸ ਲਾਣਾ ਹੈ ਤੇ ਗਰੀਬਾਂ ਨੂੰ ਤੂੰ ਨਿਵਾਜਣਾ ਹੈ, ਗਰੀਬੁਲ ਨਿਵਾਜ ਹੈ। ਅੱਗੇ ਹੈ ਖਰੀਫੁਲ, ਹਰੀਫੁਲ, ਖਰੀਦ, ਹਰੀਫ ਲਫ਼ਜ਼ ਹੈ ਜੀ, ਇਹਦਾ ਅਰਥ ਹੈ ਵੈਰੀ ਤੇ ਸ਼ਿਕਨ ਦਾ ਅਰਥ ਹੈ ਤੋੜਨਾ। ਉਹ ਇੱਥੇ ਗੁਰੂ ਸਾਹਿਬ ਨੇ ਟਿੱਪੀ ਲਾਈ, ਵਾਹਿਗੁਰੂ ਜੀ ਗੁਰੂ ਜੀ ਜਾਣਨ, ਉਂਝ ਫਾਰਸੀ ਦਾ ਸ਼ਬਦ ਹੈ ਸ਼ਿਕਨ। ਹਜ਼ੂਰ ਕਹਿੰਦੇ ਖਰੀਫੁਲ ਸ਼ਿਕਨ ਹੈ, ਸੱਚੀ ਮੁੱਚ ਤੁਸੀਂ ਵੈਰੀਆਂ ਦਾ ਹੰਕਾਰ ਤੋੜਨ ਵਾਲੇ ਹੋ। ਅੱਗੇ ਹੈ ਹਿਰਾਸੁਲ ਫਿਕਨ ਹੈ। ਹਿਰਾਸ ਦਾ ਲਫ਼ਜ਼ੀ ਅਰਥ ਹੈ ਡਰ। ਮੇਰਾ ਖਿਆਲ ਤੁਹਾਡੇ ਅੰਗਰੇਜ਼ੀ 'ਚ ਵੀ ਇੱਕ ਸ਼ਬਦ ਹਰਾਸਮੈਂਟ ਕਹਿੰਦੇ ਆ ਨਾ, ਇਹ ਫਾਰਸੀ ਦਾ ਲਫ਼ਜ਼ ਹੈ ਜੀ ਖਰਾਸ, ਤੰਗ ਕਰਨਾ। ਹਿਰਾਸੁਲ ਫਿਕਨ ਹੈ, ਫਿਕਨ ਦਾ ਅਰਥ ਨਾ ਪਰਾਂ ਸੱਟਣਾ। ਹੇ ਪਾਰ ਬ੍ਰਹਮ ਪਰਮੇਸ਼ਵਰ ਜੀ, ਡਰ ਤੇਰੇ ਨੇੜੇ ਤੇੜੇ ਵੀ ਨਹੀਂ ਫਟਕ ਸਕਦਾ, ਤੁਸੀਂ ਡਰ ਨੂੰ ਵੀ ਦੂਰ ਸੱਟਣ ਵਾਲੇ। ਅੱਗੇ ਜੀ ਕਲੰਕੰ ਪ੍ਰਨਾਸ਼ ਹੈ। ਵਾਹਿਗੁਰੂ ਜੀ ਜਿਹੜੇ ਧੱਬੇ ਨੇ, ਬਦਨਾਮੀ ਹੈ, ਸੱਚ ਇਹ ਵੇ ਜੇ ਕਿਤੇ ਤੇਰੀ ਬੰਦਗੀ ਕਰਨ ਵਾਲੇ ਜਿਹੜੇ ਨੇ ਤੂੰ ਉਹਨਾਂ ਦੇ ਕਲੰਕ ਵੀ ਦੂਰ ਕਰ ਦੇਣਾ। ਕੌਣ ਕੋ ਕਲੰਕ ਰਹਿਓ RAM ਨਾਮ ਲੇਤ ਹੀ। ਬੰਦਗੀ ਕਰਨ ਵਾਲੇ ਨੂੰ ਕਾਹਦਾ ਕਲੰਕ, ਤੂੰ ਧੋ ਦੇਣਾ ਹੈ। ਪ੍ਰਨਾਸ਼ ਦਾ ਅਰਥ ਹੈ ਖਤਮ ਕਰਨਾ। ਸਮਸਤੁਲ ਨਿਵਾਸ ਹੈ, ਸਾਰੀਆਂ ਥਾਵਾਂ ਤੇ ਸਮਸਤੁਲ ਹਰ ਥਾਂ ਤੇ ਤੁਹਾਡੀ ਮੌਜੂਦਗੀ ਹੈ। ਗੁਰੂ ਜੀ ਕਹਿੰਦੇ ਅਗੰਜ਼ੁਲ ਗਨੀਮ ਹੈ। ਅਗੰਜ਼ ਦਾ ਅਰਥ ਹੈ ਅਜਿੱਤ ਤੇ ਗਨੀਮ ਦਾ ਅਰਥ ਹੈ ਵੈਰੀ। ਅਗੰਜ਼ੁਲ ਗਨੀਮ ਦਾ ਅਰਥ ਹੈ ਕੋਈ ਵੈਰੀ ਬਣ ਕੇ ਤੈਨੂੰ ਜਿੱਤ ਨਹੀਂ ਸਕਦਾ। ਗੁਰੂ ਜੀ ਕਹਿੰਦੇ ਨੇ ਰਜ਼ਾਇਕ, ਇਹਦਾ ਅਰਥ ਹੈ ਰਿਜ਼ਕ ਦੇਣ ਵਾਲਾ, ਪਰਮਾਤਮਾ ਰੋਜ਼ੀ ਦੇਣ ਵਾਲਾ ਹੈ। ਤੇ ਮਹਾਰਾਜ ਨਾਲ ਸ਼ਬਦ ਵਰਤਦੇ ਨੇ ਰਹੀਮ ਹੈ, ਤੁਸੀਂ ਰਹਿਮਤਾਂ ਕਰਦੇ ਹੋ। ਅਗਲਾ ਸ਼ਬਦ ਹੈ ਸਮਸਤੁਲ ਜ਼ੁਬਾਂ ਹੈ। ਇਹ ਵੀ ਪਾਠ ਭੇਜ ਦੇ ਜੀ, ਕਈ ਥਾਵਾਂ ਤੇ ਪਾਠ ਹੁੰਦਾ ਸਮਸਤਲ ਜ਼ਬਾਂ ਹੈ। ਚਲੋ ਉੱਤੇ ਪਾਠ ਆ ਰਿਹਾ ਜ਼ੁਬਾਂ ਹੈ। ਜ਼ੁਬਾਨ ਦਾ ਅਰਥ, ਜ਼ਬਾਨ ਦਾ ਅਰਥ ਜੀਭ, ਸਮਸਤੁਲ ਦਾ ਅਰਥ ਸਾਰੇ। ਵਾਹਿਗੁਰੂ ਜੀ ਸਮਸਤੁਲ ਜ਼ਬਾਂ ਹੈ, ਪਾਰ ਬ੍ਰਹਮ ਪਰਮੇਸ਼ਵਰ ਸਾਰੀਆਂ ਜ਼ਬਾਨਾਂ ਵਿੱਚ ਤੁਸੀਂ ਹੀ ਬੋਲ ਰਹੇ ਹੋ, ਤੇਰੀਆਂ ਬੋਲੀਆਂ। ਅੱਗੇ ਹੈ ਕਿ ਸਾਹਿਬ ਕਿਰਾਂ ਹੈ। ਕਿਰਾਂ ਇਹਦਾ ਅਰਥ ਹੈ ਐਸ਼ਵਰਜ ਪਦਾਰਥ, ਤੂੰ ਵੱਡੇ ਵੱਡੇ ਪਦਾਰਥਾਂ ਦਾ ਮਾਲਕ ਹੈ, ਤੂੰ ਪ੍ਰਤਾਪ ਵਾਲਾ ਹੈ। ਕਿ ਨਰਕੰਗ ਪਰਨਾਸ ਹੈ, ਤੁਸੀਂ ਨਰਕਾਂ ਦਾ ਨਾਸ਼ ਮਾਰਨ ਵਾਲੇ ਹੋ। ਬਹਿਸ਼ਤੁਲ ਨਿਵਾਸ ਹੈ, ਇਹ ਲਫ਼ਜ਼ ਹੈ ਜੀ ਬਹਿਸ਼ਤ, ਜਿਹਨੂੰ ਸਵਰਗ ਕਿਹਾ ਜਾਂਦਾ ਹੈ। ਇਹਦਾ ਅਰਥ ਕਿ ਤੇਰਾ ਨਿਵਾਸ ਸਵਰਗ ਵਿੱਚ ਹੈ। ਮੇਰੀ ਇਹਨੂੰ ਗੱਲ ਧਿਆਨ ਨਾਲ ਸੁਣਿਓ ਵੀ ਆਪਾਂ ਕਹਾਂਗੇ ਵੀ ਨਰਕ ਸੁਰਗ ਤੇ ਮੰਨਦੇ ਹੀ ਕੋਈ ਨਹੀਂ, ਤੇ ਹੁਣ ਜਿਹੜਾ ਬੰਦਾ ਨਹੀਂ ਬਾਣੀ ਦਾ ਜਾਣਕਾਰ ਉਹ ਇੰਨੀ ਕੁ ਤੁਕ ਕੱਢ ਕੇ ਸਿੰਘ ਵੀ ਫਸਾ ਸਕਦਾ ਵੀ ਬਹਿਸ਼ਤੁਲ ਨਿਵਾਸ ਹੈ। ਇੱਥੇ ਬਹਿਸ਼ਤੁਲ ਦਾ ਅਰਥ ਜੇ ਆਪਾਂ ਕਰੀਏ ਕਿ ਹੈ ਤਾਂ ਸਵਰਗ ਦਾ ਅਰਥ। ਸੱਚ ਇਹ ਵੇ ਜਿਹੜਾ ਸੁੱਖ ਬਹਿਸ਼ਤੁਲ ਨਿਵਾਸ ਹੈ, ਜਿਹੜਾ ਸੁੱਖ ਲੋਕ ਸਵਰਗ ਚ ਭਾਲਦੇ ਆ, ਪਾਰ ਬ੍ਰਹਮ ਪਰਮੇਸ਼ਰ ਜੀ ਸਾਰੇ ਬਹਿਸ਼ਤ ਦੇ ਸੁੱਖ ਤੇਰੇ ਵਿੱਚ ਹੀ ਨਿਵਾਸ ਕਰਦੇ ਆ। ਇਹ ਤੂੰ ਹੀ ਸੁੱਖਾਂ ਦਾ ਮਾਲਕ ਹੈ। ਤਾਂ ਬੈਕੁੰਠ ਜੈ ਕੀਰਤਨ ਤੇਰਾ, ਤੂੰ ਆਪੇ ਸਰਦਾ ਲਾਹੇ। ਅੱਗੇ ਮਹਾਰਾਜ ਕਹਿ ਰਹੇ ਨੇ ਕਿ ਸਰਬੁਲ ਗਵਨ ਹੈ, ਸਾਰੇ ਸਰਬੁਲ ਦਰ ਤੇ ਸਾਰੇ, ਜਿਹਨੂੰ ਸਰਬੱਤਰ ਕਿਹਾ, ਜਿਹਨੂੰ ਸਰਬ ਕਿਹਾ, ਜਿਹਨੂੰ ਸਰਬੰਗ ਕਿਹਾ। ਗੁਰਮੁਖ ਮੈਂ ਤੁਹਾਨੂੰ ਕਿਹਾ ਸੀ ਲਫ਼ਜ਼ ਸਿਰਫ 15-20 ਜੇ, ਉਹਨਾਂ ਸਾਰਿਆਂ ਨੂੰ ਚੇਤੇ ਕਰ ਲਓ, jaap sahib ਦੇ ਅਰਥ ਚੇਤੇ ਹੋ ਜਾਣ। ਸਰਬ, ਸਰਬੰਗ, ਸਰਬੁਲ, ਸਰਬੱਤਰ, ਅਰਥ ਇੱਕੋ ਹੀ ਕਿ ਸਰਬੁਲ ਗਵਨ ਹੈ, ਆਪ ਜੀ ਦੀ ਪਹੁੰਚ ਗਵਨ ਦਰ ਤੇ ਸਭ ਤੱਕ ਤੁਹਾਡੀ ਪਹੁੰਚ ਹੈ। ਕਿ ਸਰਬੁਲ ਰਵਨ ਹੈ, ਰਵਨ ਦਰ ਤੇ ਖੁਸ਼ੀ ਆਨੰਦ, ਤੂੰ ਸਾਰਿਆਂ ਥਾਵਾਂ ਤੇ ਆਨੰਦ ਸਰੂਪ ਹੈ। ਤਮਾਮੁਲ ਤਮੀਜ਼ ਹੈ, ਤਮੀਜ਼, ਤਮਾਮੁਲ ਦਰ ਤੇ ਜਿੰਨੇ ਵੀ ਤਮਾਮ ਜੀਵ, ਤੇ ਤਮੀਜ਼ ਦਾ ਲਫ਼ਜ਼ੀ ਅਰਥ ਹੁੰਦਾ ਹੈ ਪਹਿਚਾਣ। ਇੱਕ ਹੁੰਦਾ ਤਹਿਜ਼ੀਬ, ਇੱਕ ਹੁੰਦਾ ਤਮੀਜ਼। ਸਾਡੇ ਪੰਜਾਬੀ ਤਹਿਜ਼ੀਬ ਨੂੰ ਤਮੀਜ਼ ਹੀ ਕਹਿੰਦੇ ਆ, ਤੈਨੂੰ ਅਕਲ ਤੈਨੂੰ ਤਮੀਜ਼ ਕੋਈ ਨਹੀਂ। ਅਸਲ ਤੇ ਲਫ਼ਜ਼ ਤਹਿਜ਼ੀਬ ਹੈ ਨਾ। ਇੱਥੇ ਤਮੀਜ਼ ਦਾ ਅਰਥ ਇਹ ਚੰਗੀ ਤਰ੍ਹਾਂ ਜਿਹੜਾ ਇਹ ਸਮਝਣ ਵਾਲਾ, ਪਹਿਚਾਨਣ ਵਾਲਾ ਹੈ। ਗੁਰੂ ਜੀ ਕਹਿੰਦੇ ਨੇ ਵਾਹਿਗੁਰੂ ਤੂੰ ਸਾਰੇ ਜੀਵਾਂ ਨੂੰ ਪਹਿਚਾਨਣ ਵਾਲਾ, ਤਮੀਜ਼ ਦਾ ਅਰਥ ਸਭ ਨੂੰ ਸੰਭਾਲਣ ਵਾਲਾ ਹੈ। ਸਮਸਤੁਲ ਅਜ਼ੀਜ਼ ਹੈ। ਫਿਰ ਬੇਨਤੀ ਹੈ ਇੱਥੇ ਤੁਹਾਡਾ ਪਾਠ ਜਿਹੜਾ ਉਹ ਜੱਜੇ ਨਾਲ ਆਵੇਗਾ, ਪਰ ਜੇ ਇਸ ਪਰਸ਼ੀਅਨ ਚ ਪੜਾਂਗੇ ਅਜ਼ੀਜ਼, ਇਹ ਮੇਰਾ ਅਜ਼ੀਜ਼ ਹੈ ਜੀ। ਅਜ਼ੀਜ਼ ਦਾ ਲਫ਼ਜ਼ੀ ਅਰਥ ਹੁੰਦਾ ਜੀ ਪਿਆਰਾ। ਸਮਸਤੁਲ ਅਜ਼ੀਜ਼ ਹੈ, ਵਾਹਿਗੁਰੂ ਤੂੰ ਸਾਰੇ ਜੀਵਾਂ ਦਾ ਪਿਆਰਾ ਹੈ।
ਜਿਹਨੂੰ ਕਹਿੰਦੇ ਹਰ ਦਿਲ ਕਹਿੰਦੇ ਆ ਨਾ, ਹਰ ਇੱਕ ਦਿਲ ਦਾ ਜਿਹੜਾ ਪਿਆਰਾ ਹੈ, ਹਰ ਦਿਲ ਅਜ਼ੀਜ਼। ਇੱਥੇ ਗੁਰੂ ਜੀ ਕਹਿ ਰਹੇ ਨੇ ਪਰੰਗ ਪਰਮ ਈਸ ਹੈ। ਪਰੰਗ ਪਰਮ ਦੋ ਸ਼ਬਦ ਨੇ, ਇਹਦਾ ਅਰਥ ਪਰੰਗ ਪਰਮ ਵੱਡਾ, ਪਰਮ ਦਾ ਅਰਥ ਹੈ ਵੱਡੇ ਤੋਂ ਵੱਡਾ, ਤੇ ਅੱਗੇ ਸ਼ਬਦ ਹੈ ਈਸ। ਈਸ ਦਾ ਲਫ਼ਜ਼ੀ ਅਰਥ ਹੈ ਈਸ਼ਵਰ, ਮਾਲਕ। ਪਰੰਗ ਪਰਮ ਈਸ ਹੈ, ਲੋਕ ਕਹਿੰਦੇ ਨੇ ਫਲਾਣਾ ਵੱਡਾ, ਤੂੰ ਵੱਡਿਆਂ ਦੇ ਵੱਡਿਆਂ ਦਾ ਵੀ ਬਾਪ ਹੈ, ਤੇਰੇ ਤੋਂ ਵੱਡਾ ਕੋਈ ਨਹੀਂ। ਇਹਦੇ ਤੋਂ ਸ਼ਬਦ ਬਣਿਆ ਜੀ ਜਗਦੀਸ਼ ਹੈ। ਜਗ ਅੱਗੇ ਲਾ ਦਿਓ ਤੇ ਜਗਤ ਦਾ ਈਸ, ਜਗਤ ਦਾ ਮਾਲਕ। ਪਰੰਗ ਪਰਮ ਈਸ ਹੈ ਸਮਸਤੁਲ, ਇਹਦਾ ਅਰਥ ਹੋ ਗਿਆ ਸਾਰੇ, ਸਾਰੇ ਦੇ ਸਾਰੇ। ਤੇ ਅੱਗੇ ਸ਼ਬਦ ਹੈ ਜੀ ਅਦੀਸ ਹੈ। ਇਹ ਸ਼ਬਦ ਪਤਾ ਕੀ ਜੀ? ਜੇ ਇਹਨੂੰ ਮੁਕੰਮਲ ਅਰਥ ਕਰਨੇ ਹੋਣ, ਇੱਕ ਇੱਕ ਅੱਖਰ ਬਣਾ ਕੇ, ਇਹ ਸ਼ਬਦ ਹੈ ਆਦ ਈਸ। ਆਦ ਈਸ ਦਾ ਅਰਥ ਹੈ ਸ਼ੁਰੂ ਤੋਂ ਮਾਲਕ। ਇਹਦੇ ਇੰਨੇ ਕਮਾਲ ਦੀ ਸ਼ਬਦਾਵਲੀ ਜੀ, ਸੱਚੀ ਤੁਹਾਨੂੰ ਦੱਸਾਂ ਜਾਪ ਸਾਹਿਬ ਦੀ। ਮਹਾਰਾਜ ਕਹਿੰਦੇ ਸਮਸਤੁਲ ਅਦੀਸ ਹੈ, ਆ ਜਿੰਨੇ ਵੀ ਜੀਵ ਨੇ ਨਾ, ਸੱਚ ਇਹ ਨਾ ਸਾਰਿਆਂ ਦਾ ਆਦ ਈਸ ਤੂੰ ਹੀ ਹੈ, ਇਹਨਾਂ ਮਾਲਕ ਤੁਸੀਂ ਹੋ। ਅਦੇਸੁਲ, ਆਪ ਜੀ ਦਾ ਕੋਈ ਦੇਸ਼ ਨਹੀਂ। ਵੇਖੋ ਅੱਗੇ ਸ਼ਬਦ ਆਇਆ ਆਦੇਸ਼, ਨਵਾਂ ਨਵਾਂ ਸ਼ਬਦ ਦੇ ਦਿੱਤਾ ਅਦੇਸੁਲ। ਕਹਿੰਦੇ ਤੁਹਾਡਾ ਜਿਹੜਾ ਦੇਸ਼ ਕੋਈ ਨਹੀਂ। ਅਲੇਖ ਹੈ, ਤੇਰਾ ਸਕੈਚ ਕਿਸੇ ਨੇ ਬਣਾਉਣਾ, ਤੈਨੂੰ ਪੇਂਟ ਨਹੀਂ ਕੋਈ ਕਰ ਸਕਦਾ। ਹਮੇਸੁਲ, ਆਪ ਜੀ ਹਮੇਸ਼ਾ ਰਹਿਣ ਵਾਲੇ ਹੋ। ਅਪੇਖ ਹੈ, ਸੱਚ ਇਹ ਸਦਾ ਤੋਂ ਤੇਰਾ ਕੋਈ ਲਿਬਾਸ ਨਹੀਂ, ਕਦੇ ਵੀ ਤੇਰਾ ਕੋਈ ਲਿਬਾਸ ਨਹੀਂ ਰਿਹਾ। ਮੇਰੀ ਫਿਰ ਬੇਨਤੀ, ਅੱਜ ਵੀ ਨਾ ਦੁਨੀਆ ਚੋਖੀ ਲਿਬਾਸ 'ਚ ਫਸੀ ਹੋਈ ਹੈ। ਯਾਦ ਰੱਖਿਓ, ਸਾਡੇ ਸਿੱਖਾਂ ਵਿੱਚ ਵੀ ਮੈਂ ਸੱਚੀ ਕਹਿਣਾ, ਬਾਣੇ ਦਾ ਬਹੁਤ ਸਤਿਕਾਰ ਕਰੀਏ ਰੱਜ ਕੇ, ਪਰ ਕਦੀ ਭੁੱਲਿਓ ਨਾ ਬਾਣਾ ਬਾਣੀ। ਅਸੀਂ ਪਹਿਲਾਂ ਬਾਣੀ ਬਾਣਾ ਕਹਿੰਦੇ ਆ, ਬਾਣਾ ਬਾਣੀ ਨਾਲ ਰਿਲੇਟਡ ਹੈ। ਜੇ ਬਾਣੀ ਕੋਈ ਨਹੀਂ ਫਿਰ ਕੀ ਕਰਾਂਗੇ? ਮਹਾਰਾਜ ਨੇ ਇੱਥੇ ਬਖਸ਼ਿਸ਼ ਕੀਤੀ ਸੱਚੀ ਮੁੱਚੀ। ਉਂਝ ਚਲੋ ਧਾਰਮਿਕ ਲਿਬਾਸ ਤੋਂ ਬਿਨਾਂ ਵੀ ਇਹ ਪਹਿਚਾਨ ਤੇ ਹੈ ਹੀ ਨਾ। ਇਹ ਜਿਹੜਾ ਲਿਬਾਸ ਹੈ ਨਾ ਬੰਦੇ ਦਾ, ਇਹ ਜ਼ਿਆਦਾਤਰ ਲੋਕੀ ਸਿਰਫ ਸੱਚੀ ਲੋਕਾਂ ਲਈ ਜਿੰਦੇ ਜੀ, ਆਪਣੇ ਲਈ ਕਿਹੜਾ ਜਿੰਦਾ ਹੈ? ਅਸੀਂ ਸਾਰੇ ਕਰੋਨੇ 'ਚ ਬੈਠੇ ਆ, ਦੁਕਾਨਦਾਰਾਂ ਨੂੰ ਪੁੱਛ ਕੇ ਦੇਖੋ, ਕਰੋਨੇ 'ਚ ਬੀਬੀਆਂ ਕੱਪੜੇ ਲੈਣ ਗਈਆਂ, ਘਰ ਸੂਟ ਵੀ ਕੋਈ ਨਹੀਂ ਪਾਏ, ਕਿਉਂਕਿ ਸੂਟ ਦੀ ਪਹਿਚਾਣ ਵੀ ਤਾਂ ਹੈ ਜੇ ਬਾਹਰ ਕੋਈ ਦੇਖੇਗਾ ਤਾਂ। ਅਸਲੀ ਇਹੀ ਗੱਲ ਹੈ। ਇਹਨੂੰ ਕਬੀਰ ਸਾਹਿਬ ਨੇ ਇੱਕ ਸ਼ਬਦ ਵਰਤਿਆ, ਨਾਕੋ ਕਾਟੀ ਕਾਨੋ ਕਾਟੀ। ਦੋ ਹੀ ਗੱਲਾਂ ਨੇ, ਇੱਕ ਨੱਕ ਰਹਿ ਜਾਏ, ਦੂਜਾ ਕੰਨ ਰਹਿ ਜਾਏ।
ਮੈਂ ਜੇ ਕੰਮ ਨਾ ਕੀਤਾ ਤਾਂ ਮੇਰੀ ਬਰਾਦਰੀ 'ਚ ਨੱਕ ਨਹੀਂ ਰਹਿਣੀ। ਤੇ ਜਦੋਂ ਵਿਆਹ ਵੂ ਕਰਕੇ ਲਾ ਦਿੰਦਾ ਕੋਈ ਕਰੋੜ ਦੋ, ਤੇ ਸਵੇਰੇ ਚਾਰ ਕੁ ਬੰਦੇ ਫੋਨ ਕਰਦੇ ਆ ਸ਼ੁਗਲ, ਬੱਲੇ ਬੱਲੇ ਵਿਆਹ ਬੜੇ ਵੇਖੇ ਪਰ ਤੁਹਾਡੇ ਵਰਗੀ ਰਿਸੈਪਸ਼ਨ ਨਹੀਂ ਕਿਸੇ ਦੀ ਵੇਖੀ। ਉਹ ਕੰਨਾਂ ਜਦੋਂ ਆਵਾਜ਼ ਪੈਂਦੀ ਫੁੱਲੇ ਹੀ ਨਹੀਂ ਸਮਾਂਦਾ। ਮਹਾਰਾਜ ਕਬੀਰ ਸਾਹਿਬ ਕਹਿੰਦੇ ਆਪਾਂ ਨੱਕ ਵੀ ਵੱਢ ਦਿੱਤਾ, ਕੰਨ ਵੀ ਵੱਢ ਦਿੱਤਾ, ਕੰਮ ਹੀ ਨਿਬੇੜਿਆ, ਸਾਨੂੰ ਨੱਕ ਨਮੂਜ ਦੀ ਬੜੀ ਸੋਹਣੀ ਉਹਨਾਂ ਉਦਾਹਰਨ ਲਈ, ਨਾਕੋ ਕਾਟੀ ਕਾਨੋ ਕਾਟੀ ਕਾਟ ਕੂਟ ਕੇ ਡਾਰੀ, ਕਹਿ ਕਬੀਰ ਸੰਤਨ ਕੀ ਬੈਰਨ ਤੀਨ ਲੋਕ ਕੀ ਪਿਆਰੀ। ਨੱਕ ਕਾਨੀ ਹੈ ਨਾ। ਲਿਬਾਸ ਇੱਕ ਕੋਈ ਬੰਦਾ ਸੀ ਜੀ ਚੱਲਿਆ, ਇਹ ਬੜੀ ਪ੍ਰਚਲਿਤ ਸੀ ਗੱਲ। ਉਹਨੂੰ ਕਿਸੇ ਘਰ ਗਿਆ, ਉਹਨੇ ਕਿਹਾ ਫਲਾਣੇ ਬੰਦੇ ਨੂੰ, ਕਵੀ ਸੀ ਜੀ, ਉਹਨੇ ਕਿਹਾ ਜੀ ਮੈਂ ਮਿਲਣ ਚੱਲਣਾ ਹੈ। ਕਈ ਇਹਨੂੰ ਗੱਲ ਗਾਲਿਬ ਨਾਲ ਜੋੜਦੇ ਆ। ਉਹਨੇ ਕਿਹਾ ਮੈਨੂੰ ਫਲਾਣੇ ਬੰਦੇ ਨੇ ਬੁਲਾਇਆ ਤੇ ਚੱਲ ਮੇਰੇ ਨਾਲ। ਉਹ ਆਂਦਾ ਮੈਂ ਤਾਂ ਕੱਪੜੇ ਸਾਦ ਮਰਾਦੇ ਜੇ ਪਾ ਕੇ ਆਇਆ, ਮੈਂ ਕਿੱਥੇ ਜਾਵਾਂ? ਉਹ ਕਹਿੰਦਾ ਛੱਡ ਪਰਾਂ, ਤੂੰ ਨਵੀਂ ਐਕਸ਼ਨ ਪਜਾਮੀ ਮੈਂ ਸਵਾਈ, ਟੋਪੀ ਮੇਰੇ ਨਾਲ ਚੱਲ। ਉਹਨੇ ਫੂਕ ਚ ਆ ਕੇ ਕੋਟ ਵੀ ਦੇ, ਐਕਸ਼ਨ ਵੀ ਦੇ ਦਿੱਤੀ, ਪਜਾਮੀ ਵੀ ਦੇ ਦਿੱਤੀ, ਟੋਪੀ ਵੀ ਦੇ ਦਿੱਤੀ। ਜਦੋਂ ਉੱਥੇ ਗਏ ਲੋਕੀ ਸਾਰੇ ਉਹਦੇ ਵੱਲ ਵੇਖਣ ਜਿਹਨੇ ਕੱਪੜੇ ਟੌਪ ਦੇ ਪਾਏ ਸਨ। ਜਿਹੜਾ ਕਵੀ ਸੀ ਉਹ ਵਿਚਾਰਾ ਖੱਬੇ ਸੱਜੇ ਵੇਖੇ। ਉਹ ਫਿਰ ਇੰਟਰੋਡਕਸ਼ਨ ਕਰਾਂਦਾ, ਜੀ ਇਹ ਮੇਰਾ ਮਿੱਤਰ ਹੈ ਜੀ, ਇਹ ਆਇਆ ਸੀ, ਮੈਂ ਕਿਹਾ ਨਾਲ ਚੱਲ ਕੇ, ਕੱਪੜੇ ਕੋਈ ਨਹੀਂ ਸਨ, ਮੈਂ ਕਿਹਾ ਤੂੰ ਮੇਰੇ ਪਾ ਲੈ। ਉਹਨੂੰ ਅੰਦਰ ਖੁਰਕ ਹੋਵੇ ਵੀ ਲੋਕੀ ਇੱਧਰ ਵੇਂਹਦੇ। ਉਹਨੇ ਪਾਸੇ ਕਰਕੇ ਕਿਹਾ ਵੀ ਮੈਨੂੰ ਤੂੰ ਨਾਲ ਲੈ ਕੇ ਕਿਉਂ ਆਇਆ? ਜੇ ਮੇਰੀ ਬੇਇੱਜ਼ਤੀ ਕਰਨੀ ਸੀ ਤੂੰ ਉਂਝ ਦੱਸ ਮੇਰਾ ਮਿੱਤਰ ਹੈ, ਕਿਉਂਕਿ ਬੰਦਾ ਬਰਦਾਸ਼ਤ ਨਹੀਂ ਕਰ ਸਕਦਾ। ਉਹ ਕਹਿੰਦਾ ਇਹ ਆਇਆ ਸੀ, ਮੈਂ ਕਿਹਾ ਮੇਰੇ ਪਾ ਲੈ ਕੱਪੜੇ ਜੇ ਤੇਰੇ ਕੋਲ ਨਹੀਂ ਤਾਂ। ਉਹ ਚਲੋ ਦੋ ਘੜੀਆਂ ਚੁੱਪ ਬੈਠਾ, ਓਨੀ ਦੇਰ ਨੂੰ ਫਿਰ ਦੂਜੇ ਆਏ ਤੇ ਵੇਖ ਕੇ ਕਹਿੰਦਾ ਮੇਰਾ ਮਿੱਤਰ ਹੈ ਜੀ, ਪਰ ਕੱਪੜਿਆਂ ਦਾ ਕੋਈ ਰੌਲਾ ਨਹੀਂ, ਇਹਦੇ ਆਪਣੇ ਹੀ ਨੇ। ਉਹ ਅਗਲੇ ਸੋਚਦੇ ਨੂੰ ਪ੍ਰੋਬਲਮ ਫਿਰ ਅੰਦਰ ਹੋ ਰਹੀ ਹੈ, ਕਿਉਂਕਿ ਉਹ ਭੇਖ ਨਾਲ ਜੁੜਿਆ। ਹਾਂਜੀ, ਇਹ ਕੱਪੜੇ ਦੇ ਆਪਣੇ ਹੀ ਨੇ, ਇੱਥੇ ਕਹਿੰਦਾ ਕੱਪੜੇ ਦੇ ਆਪਣੇ ਹੀ ਨੇ, ਰੌਲਾ ਬਾਅਦ ਚ ਕਹਿੰਦਾ ਤੀਜੀ ਵਾਰੀ। ਉਹ ਬੰਦਾ ਕਹਿੰਦਾ ਮੂਰਖਾ, ਕਿਸੇ ਨੇ ਪੁੱਛਿਆ ਕੱਪੜੇ? ਤੇਰੇ ਅੰਦਰ ਹੀ ਬਰਦਾਸ਼ਤ ਨਹੀਂ ਹੋ ਰਿਹਾ। ਉਹ ਜਦੋਂ ਸ਼ਾਮ ਪੈ ਗਈ ਕਹਿੰਦਾ ਬਾਅਦ ਵਿੱਚ ਕਹਿੰਦਾ ਨਹੀਂ ਜੀ ਕੱਪੜਿਆਂ ਦਾ ਰੌਲਾ ਮੁੱਕ ਗਿਆ, ਜਿਹਦੇ ਹੈਣ ਉਹਦੀ ਸਹੀ। ਉਹਨੇ ਕਿਹਾ ਵੀ ਚੇਤੇ ਰੱਖੀਂ, ਇਹ ਬਿਮਾਰੀ ਤੇਰੇ ਅੰਦਰ ਹੈ, ਤੂੰ ਬਰਦਾਸ਼ਤ ਨਹੀਂ ਕਰ ਰਿਹਾ। ਮੈਂ ਤੁਹਾਨੂੰ ਸੱਚੀ ਬੇਨਤੀ ਕਰਾਂ ਜੀ, ਇਹ ਭੇਖ ਵੀ ਜਿਹੜਾ ਬਹੁਤ ਜ਼ਿਆਦਾ ਅਸੀਂ ਚਾਰ ਚੁਫੇਰੇ ਦੇਖਣੇ ਆ ਜੀ। ਮੈਂ ਫਿਰ ਅਰਜ਼ ਕਰਾਂਗਾ ਕਿ ਜਿਹੜਾ ਪਾਰ ਬ੍ਰਹਮ ਪਰਮੇਸ਼ਵਰ ਹੈ, ਹਮੇਸ਼ਾ ਅਭੇਖ ਹੈ, ਉਹਦਾ ਕੋਈ ਭੇਖ ਨਹੀਂ। ਭੇਖ ਤਾਂ ਇਸੇ ਕਰਕੇ ਗੁਰਮੁਖੋ ਯਾਦ ਰੱਖਿਓ, ਗੁਰੂ ਗ੍ਰੰਥ ਸਾਹਿਬ ਵਿੱਚ ਕਦੀ ਉਹਨੂੰ ਮਾਂ ਕਿਹਾ, ਕਦੀ ਪਿਓ ਕਿਹਾ, ਕਦੀ ਭਰਾ ਕਿਹਾ, ਕਦੀ ਪੁੱਤਰ। ਬੀਬੀਆਂ ਮੇਰੀਆਂ ਮਾਤਾਵਾਂ ਭੈਣਾਂ ਧੀਆਂ ਵਰਗੀਆਂ ਬੈਠੀਆਂ ਨੇ, ਜਿਹਨੂੰ ਪਤੀ ਕਹੀਏ ਉਹਨੂੰ ਪਿਤਾ ਕਹੀਦਾ ਕਦੀ? ਨਹੀਂ ਕਹੀਦਾ ਨਾ। ਤੇ ਗੁਰੂ ਗ੍ਰੰਥ ਸਾਹਿਬ ਤਾਂ ਕਹਿੰਦੇ ਨੇ। ਇੱਕ ਪਾਸੇ ਗੁਰੂ ਸਾਹਿਬ ਜੀ ਕਹਿ ਰਹੇ ਗੁਰੂ ਅਮਰਦਾਸ ਸਭਨਾ ਕਾ ਮਾਂ ਪਿਓ ਆਪ ਕਹੇ, ਹਰ ਜੀ ਮਾਤਾ ਹਰ ਜੀ ਪਿਤਾ। ਤੇ ਉਹੀ ਗੁਰੂ ਅਮਰਦਾਸ ਕਹਿ ਰਹੇ ਨੇ ਮੇਰੇ ਕਾਮਣ ਮੇਰਾ ਕੰਤ ਕਰਤਾਰ, ਜਿਹਾ ਕਰਾਏ ਤਿਹਾ ਕਰੀ ਸ਼ਿੰਗਾਰ। ਇੱਥੇ ਕਿਹੜਾ ਤਰਕ ਰੁਕੇਗਾ ਜੀ?
ਇੱਥੋਂ ਤੱਕ ਅਸੀਂ ਕਹਿੰਦੇ ਆ, ਆਹ ਮੇਰੀ ਮਾਤਾ ਹੈ। ਜਦੋਂ ਗੁਰੂ ਬੋਲਣ ਲੱਗਦਾ, ਮਾਤਾ ਵੀ ਪੁਲਿੰਗ ਵਿੱਚ ਕਹਿ ਦਿੰਦਾ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ ਕਹਿ, ਮੇਰੀ ਮਾਤਾ ਕੋਈ ਨਹੀਂ ਕਿਹਾ। ਮੈਂ ਤਾਂ ਹੀ ਕਿਹਾ ਵੀ ਰੱਬ ਦਾ ਕਿਹੜਾ ਜੈਂਡਰ ਹੈ ਜੀ? ਮੈਂ ਸਿੱਧੇ ਸ਼ਬਦ ਵਰਤਾਂ। ਇੱਥੇ ਗੁਰੂ ਜੀ ਕਹਿੰਦੇ ਕੋਈ ਤੇਰਾ ਭੇਖ ਨਹੀਂ, ਐਵੇਂ ਤੁਰੇ ਫਿਰਦੇ ਨੇ ਸਾਰੇ। ਅੱਗੇ ਗੁਰੂ ਜੀ ਕਹਿੰਦੇ ਨੇ ਜ਼ਮੀਨੁਲ ਜ਼ਮਾਂ ਹੈ। ਜ਼ਮੀਨੁਲ ਇਹ ਜ਼ਮੀਨ ਦੇ ਉੱਤੇ ਜੀ, ਤੇ ਜ਼ਮਾਂ ਦਾ ਅਰਥ ਜ਼ਮਾਨ ਸਮਾਂ ਵੀ ਹੈ, ਆਕਾਸ਼ ਵੀ ਹੈ। ਪਾਰ ਬ੍ਰਹਮ ਪਰਮੇਸ਼ਵਰ ਤੂੰ ਜ਼ਮੀਨ ਵਿੱਚ ਵੀ ਹੈ, ਤੂੰ ਆਸਮਾਨ ਵਿੱਚ ਵੀ ਹੈ। ਅਮੀਕੁਲ ਇਮਾ ਹੈ, ਇਮਾ ਅਮੀ, ਇੱਕ ਸ਼ਬਦ ਪੜ੍ਹ ਕੇ ਅਮੀਕ, ਉਹਦਾ ਸ਼ਬਦ ਬਣਾ ਦਿੱਤਾ ਗੁਰੂ ਜੀ ਨੇ ਅਮੀਕੁਲ। ਇੱਕ ਸ਼ਬਦ ਅਗਾ ਹੁਣ ਨਵਾਂ ਆਇਆ ਇਮਾ ਹੈ। ਇਮਾ ਦਾ ਅਰਥ ਹੈ ਇਸ਼ਾਰੇ, ਰਮਜ਼। ਅਮੀਕੁਲ ਇਮਾ ਹੈ, ਤੂੰ ਆਪ ਬੜਾ ਡੂੰਘਾ ਹੈ, ਤੇਰੀਆਂ ਰਮਜ਼ਾਂ ਵੀ ਬੜੀਆਂ ਡੂੰਘੀਆਂ। ਅਮੀਕੁਲ ਇਮਾ ਹੈ। ਅੱਗੇ ਮਹਾਰਾਜ ਕਹਿੰਦੇ ਕਰੀਮੁਲ ਕਮਾਲ ਹੈ, ਤੁਸੀਂ ਮੁਕੰਮਲ ਤੌਰ ਤੇ ਬਖਸ਼ਿਸ਼ਾਂ ਕਰਨ ਵਾਲੇ ਹੋ, ਕਰੀਮ ਬਖਸ਼ਿਸ਼ ਕਰਨ ਵਾਲਾ। ਅੱਗੇ ਜੀ ਕਿ ਯੁਰਤ ਜਮਾਲ ਹੈ, ਐਵੇਂ ਨਹੀਂ ਕੱਲਾ ਬੰਸਰੀਆਂ ਵਾਲਾ ਨਹੀਂ ਤੂੰ, ਸੱਚੀ ਮੁੱਚੀ ਤੇਰੇ ਜਿੰਨੀ ਯੁਰਤ ਕਿਸੇ ਕੋਲ ਨਹੀਂ। ਜਮਾਲ ਦਾ ਅਰਥ ਹੈ ਖੂਬਸੂਰਤੀ। ਸੱਚ ਇਹ ਵੇ ਯੁਰਤ ਆਪਾਂ ਸਿੱਧਾ ਵਰਤਿਆ, ਤੇਰੀ ਯੁਰਤ ਹੈਗੀ ਕਿ ਯੁਰਤ ਜਮਾਲ ਹੈ। ਇੱਥੇ ਕਮਾਲ ਕਰ ਦਿੱਤੀ, ਜਲਾਲ ਨਹੀਂ ਕਿਹਾ। ਇਹ ਭਗਤੀ ਤੇ ਸ਼ਕਤੀ ਆ ਗਿਆ ਜੀ, ਸੰਤ ਤੇ ਸਿਪਾਹੀ ਬਣਾਤਾ ਸ਼ਬਦਾਂ 'ਚ। ਯੁਰਤ ਕਰਕੇ ਤੇਰੇ ਵਰਗਾ ਸੂਰਮਾ ਕੋਈ ਨਹੀਂ, ਤੇ ਸੱਚੀ ਮੁੱਚੀ ਜਮਾਲ ਤੂੰ ਡਰਾਉਣ ਵਾਲਾ ਸੂਰਮਾ ਨਹੀਂ, ਤੂੰ ਠੰਡ ਦੇਣ ਵਾਲਾ ਸੂਰਮਾ ਹੈ। ਕਿ ਯੁਰਤ ਜਮਾਲ ਹੈ। ਅੱਗੇ ਹੈ ਜੀ ਕਿ ਅੱਗੇ ਪਾਠ ਹਾਂ, ਇਹਦਾ ਪਾਠ ਜਿਹੜਾ ਸਾਨੂੰ ਕਰਾਇਆ ਸੀ ਨਾ ਜੀ, ਜ਼ਿਆਦਾਤਰ ਸੱਜਣ ਕਰਦੇ ਨੇ ਅਚਲੰਗ, ਪਰ ਇਹਦਾ ਪਾਠ ਹੈ ਅਚਲੰਗ। ਫਿਰ ਅਰਜ਼ ਸੁਣਿਓ, ਇਹ ਦੋ ਲਫ਼ਜ਼ ਨੇ, ਕੱਲ ਵੀ ਸ਼ਾਇਦ ਉਦਣ ਵੀ ਕਿਹਾ ਸੀ, ਹੋ ਸਕਦਾ ਜਿਨ੍ਹਾਂ ਗੁਰਮੁਖਾਂ ਅਚਲੰਗ ਕਰਾਇਆ ਹੋਵੇ ਉਹਨਾਂ ਕੋਲ ਹੋਰ ਕੋਈ ਦਲੀਲ ਹੋਵੇ, ਮੈਂ ਖੰਡਨ ਨਹੀਂ ਕਰਦਾ। ਐੜਾ ਤੇ ਜਮਾ ਚੱਲ, ਚੱਲ ਦਾ ਅਰਥ ਚੱਲਣਾ ਹਿੱਲਣਾ, ਤੇ ਅਚਲ ਦਾ ਅਰਥ ਜਿਹੜਾ ਹਿਲਦਾ ਕੋਈ ਨਹੀਂ। ਕਿ ਅਚਲੰਗ ਪ੍ਰਕਾਸ਼ ਹੈ, ਵਾਹਿਗੁਰੂ ਜੀ ਤੇਰਾ ਪ੍ਰਕਾਸ਼ ਹੋਵੇ ਜਿਹੜਾ ਕਦੀ ਦੀਵਾ ਬੁੱਝਣਾ ਹੀ ਕੋਈ ਨਹੀਂ, ਅਡੋਲ ਅਚਲ। ਕਿ ਅਮਿੱਤੋ ਸੁਬਾਸ ਹੈ, ਇੱਥੇ ਅਮਿੱਤੋ ਦਾ ਅਰਥ ਆਪਾਂ ਹੁਣੇ ਪੜ੍ਹ ਕੇ ਗਏ ਆ, ਜਿਹੜਾ ਮਿਣਿਆ ਨਹੀਂ ਜਾ ਸਕਦਾ, ਤੇ ਸੁਬਾਸ ਦਾ ਅਰਥ ਹੈ ਸੁਗੰਧੀ। ਵਾਹਿਗੁਰੂ ਤੇਰੇ ਨਾਮ ਦੀ ਸੁਗੰਧੀ ਇੰਨੀ ਜ਼ਬਰਦਸਤ ਹੈ, ਉਹਨੂੰ ਕੋਈ ਮਿਣ ਹੀ ਨਹੀਂ ਸਕਦਾ।
ਅੱਗੇ ਹੈ ਕਿ ਅਜਬ ਸਰੂਪ ਹੈ, ਬੜਾ ਅਚਰਜ ਤੇਰੀ ਹੋਂਦ ਹੈ, ਸਰੂਪ ਤੇਰਾ ਬੜਾ ਅਚਰਜ ਹੈ। ਕਿ ਅਮਿਤੋ ਵਿਭੂਤ ਹੈ, ਜੇ ਤੁਹਾਡੀ ਸੁਗੰਧੀ ਕੋਈ ਨਹੀਂ ਮਾਪ ਸਕਦਾ ਤੇ ਵਾਹਿਗੁਰੂ ਜੀ ਤੇਰੇ ਤੇਜ ਪ੍ਰਤਾਪ, ਤੇਰੇ ਐਸ਼ਵਰਜ ਨੂੰ ਵੀ ਕੋਈ ਨਹੀਂ ਮਾਪ ਸਕਦਾ। ਅੱਗੇ ਮਹਾਰਾਜ ਕਹਿੰਦੇ ਕਿ ਅਮਿਤੋ ਪਸਾਹ ਹੈ। ਵੇਖੋ, ਅਮਿਤੋ ਦਾ ਲਫ਼ਜ਼ੀ ਅਰਥ ਫਿਰ ਆ ਗਿਆ ਜੀ ਅਮਿਤ। ਪਸਾਹ ਹੈ, ਅਸਲ ਚ ਲਫ਼ਜ਼ ਹੈ ਪਸਾਰਾ, ਪਸਾਰ ਕਰਨਾ। ਅਮਿਤੋ ਪਸਾਹ ਹੈ, ਵਾਹਿਗੁਰੂ ਜਿਹੜਾ ਤੂੰ ਜਗਤ ਦਾ ਖਲਾਰਾ ਖਿਲਾਰਿਆ ਪਿਆ ਨਾ, ਇਹ ਵੀ ਬੜਾ ਡੂੰਘਾ ਹੈ। ਤੇਰੇ ਦਾਨੈ ਕੀਮਤ ਨਾ ਪਵੇ, ਤਿਸ ਦਾਤੇ ਕਵਣ ਸੁਮਾਰ। ਬੰਦਿਆ, ਤੇਰੇ ਤੋਂ ਤਾਂ ਰੱਬ ਦੀ ਬਣਾਈ ਦਾਤ ਦੀ ਕੀਮਤ ਨਹੀਂ ਪੈ ਸਕਦੀ। ਵੇਖੋ ਭਾਈ, ਜੋ ਮਰਜ਼ੀ ਕਹੀ ਜਾਈਏ, ਮੈਂ ਪਿਛਲੇ ਸਾਲ ਵੀ ਕਿਹਾ ਕਿੰਨੀ ਤਰੱਕੀ ਹੋ ਗਈ, ਕੋਈ ਰੱਬ ਦੀ ਰਚਨਾ ਦਾ ਤਾਂ ਕੋਈ ਅੰਤ ਪਾ ਸਕੇਗਾ? ਕਹਿੰਦੇ ਨੇ ਕਿ ਅਮਿਤੋ ਪਸਾਹ ਹੈ, ਤੇਰਾ ਪਸਾਰਾ ਨਹੀਂ ਮਾਪਿਆ ਜਾ ਸਕਦਾ, ਤੇ ਸੱਚੀ ਮੁੱਚੀ ਨਹੀਂ ਮਾਪਿਆ ਜਾ ਸਕਦਾ। ਕਿੰਨੇ ਤਾਰੇ, ਕਿੰਨੇ ਸਿਤਾਰੇ। ਹੁਣ ਤਾਂ ਸਾਇੰਸ ਵਾਲੇ ਕਹਿਣ ਲੱਗ ਪਏ ਆ ਕਿ ਸਾਡੀ ਧਰਤੀ ਰੱਬ ਦੀ ਰਚਨਾ ਵਿੱਚ ਇਸ ਤਰ੍ਹਾਂ ਜਿਵੇਂ ਬੀਚ ਦੇ ਕਿਨਾਰੇ ਨਿੱਕਾ ਜਿਹਾ ਰੇਤ ਦਾ ਕਣ ਪਿਆ ਹੈ। ਆ ਜਿਵੇਂ ਆ ਵੱਡੀ ਸਾਰੀ ਕੰਧ ਉੱਤੇ ਨਿੱਕਾ ਜਿਹਾ ਪੈਨਸਿਲ ਲੈ ਕੇ ਨਾ ਡਾਟ ਪਾ ਦਿਓ, ਬਿੰਦੂ, ਸਾਡੀ ਧਰਤੀ ਇੰਨੀ ਕੁ ਏ ਤੇ ਇੱਥੇ ਬੈਠਾ ਬੰਦਾ ਮਾਣ ਹੀ ਕੋਈ ਨਹੀਂ। ਏਡੇ ਏਡੇ ਤਾਰੇ ਨੇ ਜਿਨ੍ਹਾਂ ਦੀ ਰੋਸ਼ਨੀ ਪਤਾ ਨਹੀਂ ਕਿੰਨੇ ਕਿੰਨੇ ਲੱਖ ਮਾਈਲ ਸਕਿੰਟ ਚੱਲਦੀ ਏ, ਉਹ ਅਜੇ ਤੱਕ ਪਹੁੰਚਦੀ ਨਹੀਂ ਪਏ। ਕਈ ਵਾਰੀ ਚੇਤੇ ਰੱਖਿਓ, ਹੁਣ ਤਾਂ ਜਦੋਂ ਪੜ੍ਹੀਦਾ ਇਹਨਾਂ ਨੂੰ, ਉਹ ਕਹਿੰਦੇ ਆ ਤਾਰਾ ਖਤਮ ਹੋ ਜਾਂਦਾ, ਰੋਸ਼ਨੀ ਅੱਗੇ ਤੁਰੀ ਜਾਂਦੀ, ਇੰਨੀ ਸਪੀਡ। ਗੁਰੂ ਸਾਹਿਬ ਕਹਿੰਦੇ ਤੇਰੇ ਪਸਾਰੇ ਦਾ ਅੰਤ ਕਿੰਨੇ ਪਾਣਾ? ਕਿ ਅਮਿਤੋ ਪਸਾਹ ਹੈ ਕਿ ਆਤਮ ਪ੍ਰਭਾਹ ਹੈ। ਹੇ ਪਾਰ ਬ੍ਰਹਮ ਪਰਮੇਸ਼ਵਰ ਜੀ, ਇਹਦਾ ਅਰਥ ਇਹ ਜਿਵੇਂ ਆਪਾਂ ਕੀਤਾ ਨਾ ਜੀ, ਇਹ ਭਾਨਾਨ ਭਾਨ, ਇਹ ਸੂਰਜਾਂ ਸੂਰਜ, ਇੱਥੇ ਆਤਮ ਪ੍ਰਭਾ, ਪ੍ਰਭਾ ਦਾ ਅਰਥ ਕਰਾਂਗੇ ਚਾਨਣ। ਵਾਹਿਗੁਰੂ ਤੇਰਾ ਚਾਨਣ ਆਪਣਾ ਹੀ ਹੈ, ਤੈਨੂੰ ਚਾਨਣ ਦੇਣ ਵਾਲਾ ਕੋਈ ਨਹੀਂ। ਕਿ ਅਚਲੰ ਅਨੰਗ ਹੈ, ਵਾਹਿਗੁਰੂ ਜੀ ਤੁਸੀਂ ਸਦੀਵ ਰਹਿਣ ਵਾਲੇ ਹੋ, ਕਦੀ ਡੋਲਣਾ ਨਹੀਂ, ਅੰਗ ਤੋਂ ਰਹਿਤ ਹੋ। ਗੁਰੂ ਜੀ ਕਹਿੰਦੇ ਨੇ ਅਮਿਤੋ ਅਭੰਗ ਹੈ, ਤੁਸੀਂ ਅਮਿਣਵੇਂ ਹੋ, ਅਭੰਗ ਦਰ ਤੇ ਤੁਹਾਨੂੰ ਕਿਸੇ ਨੇ ਖਤਮ ਨਹੀਂ ਕਰ ਸਕਣਾ।